ਹਾਂਜੀ ਦੋਸਤੋ, ਆਪਾਂ ਆਇਆ ਕਸੌਲੀ ਦੇ ਇੱਕ ਓਲਡ ਵਿਲਾ, ਜਿੱਥੇ ਸਾਰੀ ਲੁੱਕ ਪੁਰਾਣੇ ਜ਼ਮਾਨੇ ਦੀ ਬਣਾਈ ਹੋਈ ਹੈ, ਚਾਹੇ ਰੂਮ ਲਾ ਲਓ ਜਾਂ ਜੋ ਵੀ ਐਨਵਾਇਰਮੈਂਟ ਇੱਥੇ ਪੁਰਾਣੇ ਪਿੰਡਾਂ ਵਾਲਾ ਬਣਾਇਆ ਹੋਇਆ ਹੈ। ਤੇ ਆਜੋ, ਮੈਂ ਤੁਹਾਨੂੰ ਅੱਜ ਆਪਣੇ ਰੂਮ ਦੀ ਵੀਡੀਓ ਦਿਖਾਣਾ, ਸਾਰੀ ਲੁੱਕ ਦਿਖਾਣਾ ਰੂਮ ਦੀ ਕਿੱਦਾਂ ਬਣੀ ਹੋਈ ਹੈ। ਸਭ ਤੋਂ ਪਹਿਲਾਂ ਆ ਗਿਆ ਆਪਣਾ ਐਂਟਰੀ ਗੇਟ। ਆਹ ਦੇਖੋ, ਜਿਵੇਂ ਪੁਰਾਣੇ ਪਿੰਡਾਂ ਦੇ ਵਿੱਚ ਦਰਵਾਜ਼ੇ ਮਿਲਦੇ ਸੀ ਕੁੰਡੀਆਂ ਵਾਲੇ। ਆ ਜਾ ਵੀ ਅੰਦਰ। ਠੀਕ ਹੈ, ਆਹ ਵੇਖੋ ਬਾਥਰੂਮ। ਛੱਤ ਵਿਖਾਈ। ਹਾਂ, ਛੱਤ। ਇਹ ਮਿਰਰ ਹੋ ਗਿਆ ਤੇ ਮਤਲਬ ਪੁਰਾਣਾ ਜਿਵੇਂ ਜੋ ਵੀ ਹੁੰਦਾ, ਪੁਰਾਣੇ ਸਿਸਟਮ ਜੇ ਲਾਏ ਹੋਏ ਨੇ ਬੜੇ। ਇਹ ਮਿਰਰ ਹੋ ਗਿਆ ਦੇਖਣ ਵਾਸਤੇ ਤੇ ਇਹ ਬੈੱਡ ਹੋ ਗਿਆ। ਇਹ ਸਾਰੀ ਲੁੱਕ ਦੇਖ ਲਓ, ਸਾਰੀ ਲੁੱਕ। ਇਹ ਚੀਜ਼ ਦੇਖੋ, ਇਹ ਮਿੱਟੀ, ਜਿਵੇਂ ਉਹੀ ਪੁਰਾਣੇ ਟਾਈਮਾਂ 'ਚ ਮਿੱਟੀ ਦੇ ਘਰ ਨਹੀਂ ਹੁੰਦੇ ਸੀ, ਇੱਟਾਂ ਦੇ ਉੱਪਰ ਮਿੱਟੀ ਦੀ ਲਪਾਈ ਕੀਤੀ ਹੁੰਦੀ ਸੀ, ਉਹੀ ਚੀਜ਼ ਆ। ਤੇ ਇੱਥੋਂ ਤੁਹਾਨੂੰ ਦਿਖਾਨਾ ਮੈਂ ਐਨ ਪਿਆਰਾ ਜਿਹਾ ਵਿਊ ਪਹਾੜਾਂ ਦਾ ਕਸੌਲੀ ਦੇ। ਅੱਛਾ ਜੀ। ਤੇ ਹੁਣ ਕਿੱਦਾਂ ਲੱਗੀ ਇਹ ਲੋਕੇਸ਼ਨ?